ਲਓ ਜੀ ਬਾਈ, ਲੱਗੇ ਬਕਸਾ ਲਾਉਣ।
ਬਾਈ ਲੁੱਟ ਲੈ ਰਾਮ ਕੜੀਏ ਨੇ। ਸਿੰਧੂ ਕਹਿੰਦਾ ਵਜਨੇ ਨਹੀਂ ਬਕਸੇ 'ਚ।
ਕਿਆ ਹੋ ਗਿਆ? ਕਿੰਨੇ ਕਿਲੋ ਦਾ?
ਦੋ ਕਿਲੋ ਦਾ, ਦੋ ਸੌ ਦਾ ਹੋਇਆ ਸਾਰਾ।
ਲੈ ਇਹਦਾ ਸੈੱਟ ਹੈ ਸਿੰਧੂ ਪੂਰਾ ਪੂਰਾ। ਬਿਮਾਰ ਬੰਦੇ ਦਾ ਵੀ ਔਖਾ ਬਾਈ, ਜਗਾੜ ਲਾ ਕੇ ਇਹਦੇ ਵਾਸਤੇ ਬੈੱਡ ਬਣਾਇਆ, ਬਣ ਗਿਆ।
ਬੁਖਾਰ ਨਾਲ ਸਰੀਰ ਝੱਲ ਕੇ ਸੁੱਟਦਾ, ਹੁਣ ਗਰਮੀ ਆਈ, ਹੁਣ ਹੁਣ ਸੈੱਟ ਆ।
ਜੇ ਕਿ ਹੁਣ ਠੀਕ ਆ, ਪੈ ਕੇ ਲੋਟ ਆ ਜਾਊਗਾ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਜੱਗੇ ਦੇ Johndeere ਦੇ ਬਾਈ ਡੈਕ ਲਾਉਣ ਆਏ, ਨਾਲ ਆਏ ਸਿੰਧੂ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਕਹਿੰਦਾ ਬਾਰਾਂ ਇੰਚੀ ਡੈਕ ਲਵਾ ਕੇ ਤੇ ਵਿੱਚ ਸਿੰਧੂ ਉਹ ਲਾਉਣੇ ਆ ਜਿਹੜੇ ਅੱਜ ਕੱਲ੍ਹ ਡਿਜ਼ਾਈਨਿੰਗ ਚੱਲੀ ਵੀ ਆ। ਤੇ ਬਾਈ ਇਹ ਆ ਗਿਆ ਤਾਂ ਸਵੇਰੇ ਅੱਠ ਵਜੇ। ਅੱਠ ਵਜੇ ਆਉਣ ਤੋਂ ਬਾਅਦ ਮੈਂ ਇਹ ਹੋ ਗਿਆ ਬਿਮਾਰ। ਤਾਂ ਹੁਣ ਇਹਦੀ ਇੱਕ ਤਾਂ ਅਸੀਂ ਦਵਾਈ ਲੈ ਕੇ ਆਏ ਆ ਤੇ ਦੋ ਨੰਬਰ ਦੇਖਣ ਆਏ ਵੀ ਕਿੱਦਾਂ ਦਾ ਪ੍ਰੋਜੈਕਟ ਹੈ। ਇਹਨੂੰ ਲੱਗਦਾ ਤਾਂ ਡਾਊਨ ਜਿਹਾ,
ਬਿਮਾਰ ਹੋ ਗਿਆ ਮੈਨੂੰ ਠੰਡ ਠੰਡ ਲੱਗ ਗਈ ਨਾ।
ਠੰਡ ਲੱਗ ਗਈ ਇਹਨੂੰ ਸਾਜਰੇ।
ਹਾਂ, ਸਵੇਰੇ ਠੰਡ ਬਹੁਤ ਸੀ।
ਸਵੇਰੇ ਠੰਡ ਬਾਈ ਅੱਜ ਜ਼ਿਆਦਾ ਤੀ। ਬਾਕੀ ਤੁਹਾਨੂੰ ਮਿਲਾਉਂਦੇ ਇਹਨੂੰ।
ਆਇਆ ਵੀ ਸਾਜਰੇ ਹੀ ਬਕਸਾ ਲਵਾ ਕੇ ਮੁੜ ਜੂ ਆਇਆ,
ਹਾਂ, ਇੱਕ ਦਿਨ ਦਾ ਕੰਮ ਹੈ, ਇਹਨੂੰ ਵੀ ਨਿਬੜ ਜਵੇ ਅੱਜ।
ਇੰਨੀ ਛੇਤੀ ਨਹੀਂ ਮਿਲਦਾ।
ਹਲੇ ਬਾਈ ਸਲਾਹ ਜੀ ਚੱਲਦੀ ਦੋਹੇ ਮੁੰਡੇ ਰੇ ਆਪਸ ਮਾ। ਬਾਕੀ ਤੁਸੀਂ ਦੇਖੋ ਵੀ ਬਾਰਾਂ ਇੰਚੀ ਦੋ ਸਪੀਕਰ ਪਾਉਣੇ ਜੱਗਾ ਕਹਿੰਦਾ।
ਵੀ ਜੋ ਲਾਉਣਾ ਤਾਂ ਵਿੱਚੇ ਰੱਖ।
ਆਹ ਦੇਖੋ ਹੁਣ ਇੱਦਾਂ ਦਾ ਲੱਗਿਆ ਪਿਆ ਇਹ, ਤੇ ਆਹ ਬਕਸਾ ਤਿਆਰ ਹੋ ਰਿਹਾ ਬਾਰਾਂ ਇੰਚੀ। ਤੇ ਬਾਈ ਬਾਰ੍ਹਵਾਂ ਇੱਦਾਂ ਲਵਾਉਣੀ ਆ ਜੱਗੇ ਨੇ ਉੱਪਰ ਬਾਰਾਂ ਇੰਚੀ ਦੇ, ਜਿੱਦਾਂ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਵੀ ਹੈ ਜਾਂ ਕੁਛ ਵੀ। ਤੇ ਆਹ ਚੀਜ਼ ਤਿਆਰ ਹੋਣੀ ਜਿਹਨੂੰ ਦੇਖੋ ਬਾਰ੍ਹਵਾਂ। ਬਾਕੀ ਬਾਈ ਤੁਹਾਨੂੰ ਮਿਲਾਉਂਦੇ ਜਿਹੜੇ ਬੰਦੇ ਨੇ ਲਵਾਉਣਾ ਹੈ। ਹਾਂਜੀ ਬਾਈ, ਕਿੱਦਾਂ ਜੀ?
ਹਾਂ, ਨਹੀਂ ਲੱਗਣੀ। ਸਤਿ ਸ਼੍ਰੀ ਅਕਾਲ।
ਕਰ ਦੂੰਗਾ ਅੱਜ ਸਾਡਾ ਕੰਮ।
ਹਾਂ ਹਾਂ, ਅੱਜ
ਆਹੀ ਆਪਣਾ ਇਹ ਉੱਦਾਂ ਬਣਨੇ ਬਾਈ ਜਿੱਦਾਂ ਉਹ ਹੈ,
ਹਾਂ ਹਾਂ ਜੀ। ਉਹ ਚੌਰਸ ਆ, ਜਾਣੀ ਕਿ ਬਣਨਾ ਤਾਂ ਉਹੀ ਸ਼ੇਪ ਆ ਸਾਰੀ।
ਬਣਨੀ ਉਹੀ ਚੀਜ਼ ਹੈ, ਇਹ ਚੌਰਸ ਹੈ। ਜੱਗੇ ਨੂੰ ਖੁਸ਼ ਕਰਦੀ।
ਖੁਸ਼ ਆ ਹੁਣ ਵੀ, ਖੁਸ਼ ਹੋ ਕੇ ਬੈਠਾ ਦੇਖ ਉੱਧਰ। ਮਾਸੀ
ਇਹਦੇ ਬਿਮਾਰ ਸਵੇਰੇ ਹੀ ਤਾਂ ਘੂਰਿਆ ਕਿ ਹੋਇਆ,
ਯਾਰ ਠੰਡ ਬਹੁਤ ਲੱਗੀ ਇਹਨੂੰ ਆਉਂਦੀ ਸਾਰੇ, ਡਾਊਨ ਹੋ ਗਿਆ ਸਰੀਰ।
ਡਾਊਨ ਹੋ ਗਿਆ ਨਾ ਉਹ ਤੇਰੀ। ਜੱਗੇ ਕਿਆ ਹੋ ਗਿਆ
ਬੁਖਾਰ ਚੜ ਗਿਆ ਯਾਰ।
ਤੇਰੇ? ਬੁਖਾਰ ਤਾਂ ਨੇੜੇ ਆਉਂਦਾ ਨਹੀਂ ਹੈ, ਕਿਵੇਂ ਚੜ ਗਿਆ?
ਘਰ ਠੀਕ ਤਾਂ, ਉਰੇ ਆ ਕੇ ਪਤਾ ਨਹੀਂ ਕਿਆ ਹੋ ਗਿਆ, ਇੰਨੀ ਠੰਡ ਲੱਗੀ, ਅੱਗ ਵਾਲੀ, ਜਦਾਂ ਹੀ ਕੰਬਦਾ, ਸਿਰ ਦੁਖਦਾ।
ਹਾਂ ਹਾਂ,
ਇੱਕ ਨਾੜ ਜੀ, ਇੱਕ ਉਰੇ ਨਾੜ ਜੀ ਫੁੱਲ ਗਈ ਕੁੱਕੜੀ ਜੀ।
ਆ ਫੜ ਬਾਈ, ਆ ਫੜ ਆਪਣੀ ਦਵਾਈ। ਨਾੜ ਨੂੜ ਹੁਣ ਆਪਣੀ ਲੋਟ ਕਰ। ਇਹਨੂੰ ਪਾਣੀ ਦੇ ਦੇ ਇਹਨੂੰ ਓਏ।
ਪਾਣੀ ਪਿਆ ਜੀ ਇਹਦੇ ਕੋਲ ਬੋਤਲ 'ਚ ਪਿਆ ਤਾਂ।
ਹੈਗਾ ਕਿਆ ਕਹਿੰਦਾ ਲਾ ਦੂਗਾ ਅੱਜ?
ਉਹ ਡੀਜ਼ਲ ਡੀਜ਼ਲ ਹਾਂ ਅੱਜ ਲਾ ਦੇਣਾ ਇਹਨੇ।
ਹਾਂ,
ਜਾਂ ਪਾਣੀ ਅੰਦਰ ਉਹ ਪਿਆ, ਮੈਂ ਪਹਿਲਾਂ ਡੀਜ਼ਲ ਆ, ਉਹ ਡੀਜ਼ਲ ਰੱਖਿਆ ਵਾ
ਇੰਨੀ ਸਾਜਰੇ ਜੱਗੇ ਤੂੰ ਕਿਵੇਂ ਆ ਗਿਆ?
ਉਹ ਛੇਤੀ ਅਸਰ ਹੋਊਗਾ ਇਹਦੇ ਨਾਲ।
ਯਾਰ। ਲਿਆ ਜਾ ਉਹ।
ਲੈ
ਤੂੰ ਇੰਨੀ ਸਾਜਰੇ ਕਿਵੇਂ ਆ ਗਿਆ?
ਇਹਨੇ ਕਿਹਾ ਤਾਂ, ਕਹਿੰਦਾ ਅੱਜ ਤਾਂ ਹੀ ਨਿਬੜੂਗਾ।
ਹੋਊਗਾ ਨਹੀਂ, ਮੈਂ ਡੀਜੇ ਨਾਲੇ ਪੀ ਲਾ,
ਹਾਂ ਬਾਈ, ਡੀਜ਼ਲ ਕੇ ਪੀ ਲੈ।
ਛੇਤੀ ਠੀਕ ਹੋ ਜਾਊਗਾ।
ਉਹ ਲੈ ਲਾ ਛੇਤੀ।
ਬੁਖਾਰ ਨੇ ਭੱਜ ਕੇ ਜਾਣਾ ਬਾਹਰ, ਕਹਿਣਾ ਕਿ ਕਿੱਥੇ ਗਿਆ ਮੈਂ।
ਹਾਂ ਦੇਖ, ਰਖਾਈ ਦਾ ਕਿਹੜੀ ਦਵਾਈ ਦਿੱਤੀ ਹੈ?
ਹਰਜੀਤ ਨੇ ਕਿਵੇਂ ਕਿਵੇਂ ਲੈਣੀ ਆ ਤਿੰਨੇ?
ਇਹ ਤਾਂ ਬਾਈ ਤੂੰ ਹੀ ਫੋਨ ਕਰਿਆ ਤਾਂ ਉਹਨੂੰ, ਕਿੱਕਣਾ ਲੈਣੀ ਉਹਨੇ ਤੈਨੂੰ ਦੱਸਿਆ, ਉੱਕਣਾ ਲੈ ਲੈ। ਲਓ ਜੀ ਬਾਈ,
ਗਲਤ ਗੱਲ ਆਮਨੇ
ਸਿਸਟਮ ਬਾਈ ਨੇ ਸਾਰੇ ਰੱਖੇ ਹੋਏ ਆ, ਗਲੀਆਂ ਗੁਲੀਆਂ ਕਰ। ਟੂਟਰ ਲੱਗੂਗਾ ਰੇ ਬਾਈ, ਪੈਪ ਕੱਢਣੇ ਹੈ।
ਨਾ ਪੈਰ ਪੈਰ।
ਢਿੱਲਾ
ਨਹੀਂ, ਨਿਸ਼ਾਨ ਲਾਉਣਾ।
ਉਦਾਂ ਹੀ ਨਿਸ਼ਾਨੀ ਜਿਹੀ ਲਾਈ ਹੈ।
ਨਿਸ਼ਾਨੇ ਲਾਉਣਾ ਯਾਰ ਇਹਦਾ ਪੂਰੇ ਪੂਰਾ ਸਾਈਜ਼ ਆ।
ਅੱਛਾ, ਨਿਸ਼ਾਨ ਲਾਉਣਾ ਇਹਦੇ ਪ੍ਰੋਪਰ ਸਾਈਜ਼ ਆ ਬਾਈ ਪੂਰਾ ਨਿਸ਼ਾਨ ਲਾਉਣ ਵਾਸਤੇ। ਨਹੀਂ ਵੜਦੀ ਆ ਰਹੀ ਹੈ ਬਾਈ ਬਾਅਦ ਚ ਵੱਢਣੇ ਬਾਈ ਇਹਦੇ ਗੱਲ ਇਹ ਆ ਦੇਖੋ ਛੋਟਾ ਪ੍ਰੋਜੈਕਟਰ ਇਹ, ਤੇ ਜੋ ਮਰਜ਼ੀ ਕਟਾ ਲਓ ਇਹ ਤੇ।
ਵੱਢਣਾ ਹਰੀ ਨਾਲ।
ਲੈ ਬਾਈ ਗੋਲ ਕੱਟ ਲਓ, ਚੌਰਸ ਕੱਟ ਲਓ, ਟੇਢਾ ਕੱਟ ਲਓ, ਵਿੰਗਾ ਕੱਟ ਲਓ। ਹਾਂ ਬਾਈ ਇਹੀ ਘਰ ਦੀ ਬੜਾਂਗਾ ਹੈ ਬਾਈ। ਕਿੰਨੇ ਦਿਨ ਚ ਬਲੇਡ ਖਾ ਜਾਂਦੀ ਇਹ?
ਕਿੱਦਾਂ? ਇੱਕ ਦਿਨ ਚ ਇੱਕੇ ਚੱਲਦਾ ਯਾਰ।
ਬਲੇਡ ਖਤਮ ਕਿੰਨੀ ਛੇਤੀ?
ਇੱਕ ਦਿਨ ਚ ਇੱਕੇ।
ਇੱਕ ਦੋ ਬਕਸਿਆਂ ਪਰ।
ਮੋਗੇ ਮੋਗੇ ਕੱਢਦੇ,
ਲਓ ਜੀ ਬਾਈ ਦੇਖੋ ਸਿੰਧੂ ਕਿਆ ਹੋ ਗਿਆ, ਗਲੀਆਂ ਗਲੀਆਂ ਕਰਤੀਆਂ ਕਹਿੰਦਾ।
ਇਹ ਤਾਂ ਗਲੀਆਂ ਹੀ ਗਲੀਆਂ ਕੱਢਦੇ ਮੋਗੇ ਹੀ। ਹੈਂ,
ਦੋ ਤਾਂ ਬਾਈ ਨੇ ਹਵਾਲੇ ਪੈਪ, ਦੋ ਲੱਗਣੇ ਟੂਟਰ ਹੋ ਗਏ ਪੂਰੇ। ਦੇਖੋ ਬਾਈ ਮਸ਼ੀਨ ਦਾ ਕਿਆ ਵਧੀਆ ਫਾਇਦਾ ਇਹ ਬਣਾਤਾ ਜਿੱਦਾਂ ਦਾ ਚਾਹੀਦਾ ਤਾਂ। ਬਕਸੇ ਨੂੰ ਬਾਈ ਬਹੁਤ ਕੁ ਕਰਨਾ ਪੈਂਦਾ, ਇਹਦੇ 'ਤੇ ਕੱਪੜਾ ਚਾੜਨਾ, ਹੋਰ ਚੀਜ਼ਾਂ ਲੱਗਣੀਆਂ, ਕਿਤੇ ਜਾ ਕੇ ਸ਼ਾਮ ਤੱਕ ਤਿਆਰ ਹੋਣਾ। ਇਹਦੇ 'ਤੇ ਬਹੁਤ ਮਿਹਨਤ ਹੈ। ਸਫਾਈ ਚੱਲਦੀ ਹੋਈ ਬਾਈ ਬਕਸੇ ਦੇ ਉੱਪਰ ਤੇ, ਕਹਿਣਾ ਸੌਖਾ ਬਾਈ, ਬਹੁਤ ਮਿਹਨਤ ਆ, ਦੇਖ ਲਓ ਬਾਈ ਦੀ। ਹਾਂ ਹੋਇਆ ਫਰਕ ਮਾੜਾ ਜਿਹਾ, ਇਹ ਕਿ ਇਹੋ ਜਿਹਾ ਕੇ ਦੇਖ ਲਿਆ ਤੜਕੇ ਤੜਕੇ ਜਿਹੜਾ ਬਿਮਾਰ ਹੋ ਗਿਆ, ਕਿ ਫੋਟੋ ਆਈ ਦੀ ਕੋਈ
ਪਤਾ ਨਹੀਂ ਤਾਂ ਹੈਗਾ ਕਿਆ ਹੋ ਗਿਆ।
ਦੇਖ ਲਿਆ ਬਾਈ। ਦੂਆ amana ਨਹੀਂ ਹੈਗਾ ਜਿਹੜਾ ਸਾਡੇ ਕੋਲ ਹੁੰਦਾ, ਜਿਹਨੂੰ ਫੈਂਟਾ ਕਹਿੰਦੇ, ਉਹਨੇ ਇਹਨੂੰ ਇਹਨੂੰ ਦਿਖਾਤਾ ਕੁਛ ਤੜਕੇ ਤੜਕੇ।
ਦੇਖ ਲੈ ਜੱਗੇ।
ਦੇਖ ਲਿਆ, ਪਤਾ ਨਹੀਂ ਕਿਆ ਦੇਖ ਲਿਆ ਬਾਈ ਨੇ, ਡਾਊਨ ਹੋ ਗਿਆ ਹੁੰਦੀ ਸਾਰੇ। ਲਓ ਜੀ ਬਾਈ ਨਵੇਂ ਬਕਸੇ ਦੀ ਤਿਆਰੀ ਅੱਧੇ ਜ਼ਿਆਦਾ ਹੋ ਗਈ, ਗਲਾਈ ਵੀ ਦੇਤੀ, ਹੁਣ ਪੁਰਾਣਾ ਉਤਾਰਨਾ ਏ। ਪੁਰਾਣਾ ਇਹ ਵੈਲਡ ਹੋਇਆ ਪਿਆ, ਹੁਣ ਇਹਨੂੰ ਖੁੱਲ ਜਾਣਾ, ਬਾਰਵਾਂ ਪੱਤੀਆਂ ਵੱਢ ਹੋਣੀ ਸਿੰਧੂ, ਪਹਿਲਾਂ ਖੁੱਲ ਜਾਣਾ, ਬਾਰਵਾਂ ਪੱਤੀਆਂ ਵੱਢ ਹੋਣੀਆਂ
ਉਹਨਾਂ ਵਿੱਚ ਤੇ ਕੋਈ ਨਹੀਂ ਘੇਰਾ।
ਜੀ ਬਾਈ। ਆ ਪੱਤੀਆਂ ਡਾਇਰੈਕਟ ਜੱਗੇ ਨੇ ਵੈਲਡ ਕੇ ਕਰਾਤਰਾ, ਇਹ ਲਵਾਇਆ ਜੱਗੇ ਨੇ ਇਹ ਵੈਲਡ ਕਰਾ ਕੇ। ਤਾਰਦੇ ਇਹਨੂੰ ਬਾਈ, ਇਹ ਮੈਂ ਕਹਿੰਦਾ ਪੁੱਠਾ ਲਾਇਆ ਪਿਆ ਨੇ ਯਾਰ ਇਹ।
ਬਾਈ ਤਾਰਦੀ ਇਹ, ਜਿੰਨੀ ਛੇਤੀ ਤਾਰੂੰਗਾ ਉਨੀ ਛੇਤੀ ਲੱਗਣਾ ਹੈ, ਜੇ ਲੇਟ ਕਰਿਆ।
ਹੂੰ ਦੇਖੀ ਜਾਊਂਗਾ।
ਆ ਬੈਨਰ ਦੇਖੋ ਬਾਈ, ਮੁੰਡੇ ਨੇ ਕਿੱਡਾ ਛਪਾਇਆ ਪਿਆ। ਇਹ ਸਾਰੇ ਬਕਸੇ ਲਾ ਕੇ ਭੇਜੇ ਪਏ ਬਾਈ, ਦੁੱਖਾਂ ਮਦਾਖਾਂ ਹੋਰ ਵੀ। ਲਓ ਜੀ ਬਾਈ, ਪੁਰਾਣੇ ਬਕਸੇ ਦੀ ਚੱਲ ਪਈ ਵਢਾਈ, ਇਹ ਵੱਢ ਕੇ ਹੁਣ ਨਵਾਂ ਲੱਗਣਾ।
ਵੀਹ ਬਾਈ ਨੰਬਰ।
ਬਾਈ ਵੱਢ ਹੋ ਗਿਆ, ਅੱਧਾ ਕੁ ਵੱਢ ਹੋ ਗਿਆ ਨਾ।
ਤੇ ਵੱਢ ਨਾਲੇ ਕਹਿੰਦੇ ਯਾਰ ਵਿੱਚ ਉਹ ਕਰਨਾ ਹੈ।
ਆਏ ਤਾਂ ਦੂਈ ਐਂਗਲ ਲੱਗੀ ਵੀ ਹਲੇ। ਉਹ ਆਪਣਾ ਧਿਆਨ ਦੇ ਕੇ ਵੱਢ ਲੈ ਬਾਈ, ਕਿਉਂਕਿ ਬਲੇਡ ਰਿਸਕੀ ਕੰਮ ਹੈ। ਹਾਂ, ਤੈਨੂੰ ਗਰਮੀ ਆਉਣ ਲੱਗੀ, ਕਿਆ ਗੱਲ ਹੈ?
ਹੁਣ ਬੁਖਾਰ ਉਤਰਿਆ।
ਬੁਖਾਰ ਉਤਰਿਆ ਹੁਣ? ਆ ਦੇਖੋ ਬਾਈ, ਛੇ ਸੌ ਐਮ ਜੀ ਦੀ ਡੋਲੋ ਸਾਢੇ ਛੇ ਸੌ। ਕੋਟ ਵੀ ਖੁੱਲੂਗਾ ਹੁਣ ਤੇਰਾ ਫਿਰ, ਤਾਂ ਹੀ ਲੋਟ ਆਉਣਾ ਏ।
ਇਹਦੇ ਪਾਲੀ ਹੱਥ
ਇਹਨੂੰ ਲਿਫਟ ਦਾ ਵੜ ਜਾ, ਕੱਲਾ ਹੀ ਫੜ ਲਾ। ਇਹਨਾਂ ਲੜ ਜਾ, ਵੜ ਕੇ ਰੱਖ ਬਾਈ।
ਉਹ ਤਾਰ ਜੀ ਵੜਦੇ ਬਾਈ ਕਟਰ ਨਾਲ।
ਹਲਾ ਲਾ ਹਲਾ ਲਾ ਹਲਾ ਲਾ, ਘੁਮਾ ਲੈ ਗੇੜਾ ਗੇੜਾ ਮਾੜਾ ਜਿਹਾ।
ਉਹ ਬਾਈ ਤਾਰ ਵੜਦੇ ਕਟਰ ਨਾਲ। ਓ ਬਾਈ ਤਾਰ ਵੜਦੇ, ਉੱਪਰ ਲੱਗੀ ਵੀ ਜਿਹੜੀ ਕਟਰ ਨਾਲ।
ਇੱਥੇ ਵੱਢ ਦੇ ਬਸ ਇੱਥੇ ਤੇ।
ਵੜਦੇ ਵੜਦੇ ਕਟਰ ਨਾਲ।
ਉਹ ਤਾਰ ਕਟਰ ਹੀ ਨਹੀਂ ਹੈਗਾ ਮੇਰੇ ਕੋਲ, ਕੁਝ
ਇਹਦਾ ਹੁਣ ਗਰਮ ਬਹੁਤ ਆ ਇੱਧਰ।
ਉਹ ਆਹ ਤੇਰੇ ਕੋਲ ਹੈ ਤਾਂ ਹੈ ਹੀ, ਚਲਾ ਦੇ ਬਾਕੀ
ਨਹੀਂ ਹੈਗਾ ਇਹਦੇ ਨਾਲ। ਉਹ ਲਿਫਟ ਜਾਣੀ ਬਾਈ, ਇਹਨੂੰ ਟਾਇਰ ਲਿਫਟ ਜਾਂਦੀ ਆ। ਲੱਛਣ ਵਾਲੀ ਕਰ ਲਈ ਪਹਿਲਾਂ ਇਹ ਤਾਂ ਭੇਟਾ ਆ ਜਾਂਦਾ ਇਹਨੂੰ।
ਸਿੰਧੂ ਦੰਦ ਕਿਤੇ ਵੱਢ ਦੇ। ਲੈ ਦਬਦਾ ਕਿਤੇ। ਲਓ ਬਾਈ, ਪੁਰਾਣਾ ਤਾਰ ਤਾਂ ਬੂਫਰ।
ਲਿਫਟ ਜਾਂਦੀ ਆ ਬਾਈ, ਪਾ ਦੇ ਯਾਰ ਹੱਥ, ਤੈਨੂੰ ਪਤਾ ਤਾਂ ਹੈਗਾ ਮਿਸਤਰੀ ਦਾ।
ਹਾਂ, ਰਾਮਗੜ੍ਹੀ ਸੋਨੀ ਦੀ ਵੇਸ ਆ ਬਾਈ, ਕਿੱਕਰ ਦੇ ਵੇਸ ਹੈ, ਕਿੱਕਰ ਦੇ ਵੇਸ ਆ ਬਾਈ ਜੀ।
ਨੱਕ ਦੇ ਥੱਲੇ ਆਦਾ ਕਿੱਕਰ ਦੀਆਂ ਭੈਣ ਚੋ ਦਸ ਦਸ ਹਜ਼ਾਰ ਦੀਆਂ ਮੇਸਾਂ। ਆ ਕਿੱਕਰ ਦੀ ਆ, ਟਾਲੀ ਦੀ ਆ।
ਟਾਲੀ ਵੀ ਆ, ਦੇਖ ਐਂਪ ਲੱਗਿਆ ਵਾ।
ਟੇਕ ਦਾ ਐਂਪ ਲੱਗਿਆ ਹੋਇਆ ਥੱਲੇ।
ਪੈਸੇ ਦੇ
ਤੂੰ ਦਾ ਵੀ ਲੱਗਿਆ ਵਾ ਇਹ।
ਤੂੰ ਤਾਂ ਵੀ ਲੱਗਿਆ ਹੋਇਆ, ਕੋਈ ਛੱਡਿਓ ਨਾ। ਸਿੰਧੂ ਸਫੈਦੇ ਦਾ ਵੀ ਆ।
ਤੇ ਫਾਇਦੇ ਤਾਂ ਇਹਨੇ ਲਾ ਕੇ ਦੇਣਾ ਹੁਣ।
ਅੱਛਾ, ਪਪੂਲਰ ਰਹਿ ਗਿਆ ਫਿਰ।
ਪੈਸੇ ਦਾ ਪਿਆ।
ਬਾਈ ਪਲਾਈ ਪੁੱਛ ਲੈ ਕਿਹੜੀ ਲਾਉਣੀ ਆ ਨੇ, ਸਾਗਵਾਨ ਦੀ ਲਾਉਣੀ ਕਿ ਟਾਲੀ ਦੀ ਲਾਉਣੀ ਆ?
ਦੱਸ ਬਾਈ ਕਿਹੜੀ ਲਾਉਣੀ ਆ?
ਉਹ ਬੜਾ ਪਾਣਾ ਲਾ ਬੜਾ, ਇਹ ਨਹੀਂ ਲੱਗਣਾ
ਨਟ ਫੜ ਕੇ, ਨਟ ਫੜ ਕੇ ਲਿਆਉਣੇ,
ਜਗ੍ਹਾ ਕਿਹੜੀ ਲਾਉਣੀ ਆ ਝੀਲ ਦੀ?
ਤੋਣਾ।
ਨਟ ਫੜ ਕੇ ਲਿਆਉਣੇ ਪੈਣੇ।
ਹਾਂ, ਤੋਣ ਖੈਰ ਲਾਉਣੀ ਆ।
ਖੈਰ ਲਾ ਦੋ ਯਾਰ।
ਤੇ ਖੈਰ ਲਾ ਦੇ ਯਾਰ ਬਾਈ,
ਖੈਰ ਦੀ ਪਲਾਈ ਲਾ ਦੀ ਓਏ। ਬਾਈ ਕਹਿੰਦਾ, ਬਾਈ ਕਹਿੰਦਾ ਖੈਰ ਦੀ ਪਲਾਈ।
ਖੈਰ ਦੀ ਬਲਾਈ ਲਾ ਦੀ।
ਖੈਰ ਦੀ ਕੈਲ ਦੀ ਹੁੰਦੀ ਆ।
ਉਹ ਪਤਾ ਨਹੀਂ ਉਹ ਕੈਲ ਦੀ ਕੋਈ ਬਾਈ ਖੈਰ ਦੀ ਹੁੰਦੀ ਆ।
ਖੈਰ ਜਿਹੜੀ ਬੈਨ ਆ ਵੱਢਣ ਦੇ।
ਖੈਰ ਖੈਰ ਜਿਹੜੀ ਬੈਨ ਆ ਲਾਲੀ ਵਾਲੀ।
ਹਾਂ, ਖੈਰ ਹੁੰਦੀ ਆ।
ਖੈਰ ਹੁੰਦੀ।
ਹਾਂ
ਖੈਰ ਹੁੰਦੀ ਆ,
ਯਾਰ
ਖੈਰ ਸਿੱਧੂ ਤੂੰ ਦੱਸ ਦੇ, ਕੋਈ ਲੋਹੇ ਦੀ ਸਿੱਪ ਲਾਉਣੀ ਕਿ ਚਾਦਰ ਲਾਉਣੀ ਕਿ ਟੀਲ ਲਾਉਣੀ ਹੈ?
ਖੈਰ ਹੁੰਦੀ ਖੈਰ।
ਜਿਆਦਾ ਮਰਜ਼ੀ ਲਾ ਲੈ।
ਐਂ ਕਰ ਤੂੰ ਸਟੀਲ ਦਾ ਬੰਪਰ ਤਿਆਰ ਕਰ ਮੋਰੇ।
ਓਏ ਚੌਂਕੀ ਮੈਂ ਜਾ ਕੇ ਗਿਆ, ਮੈਂ ਖੈਰ ਦਾ ਮੋਛਾ ਵੱਢ ਲਿਆ, ਜੇ ਆਉਣ ਦੇ ਤਾਂ
ਬੰਦ ਲੈਣਾ ਉਹਨਾਂ ਨੇ,
ਉੱਥੇ ਬੰਨ ਲੈਣਾ ਉਹਨਾਂ ਨੇ।
ਉਹਨੇ ਕਿਹਾ ਡੱਕੇ ਫੇਰ ਲਾਉਂਗੇ, ਪਹਿਲਾਂ ਤੈਨੂੰ ਲੋਟ ਕਰਦੇ।
ਕਹਿੰਦਾ ਖੈਰੇ ਦਿਖਾ ਕਿੱਥੇ ਆ।
ਖੈਰ ਦੱਸ ਕਿੱਥੇ ਲਿਆ
ਆਇਆ ਤੈਨੂੰ ਖੈਰ ਦੇ ਦਰਸ਼ਨ ਕਰਾ ਕੇ ਲੈ ਕੇ ਆਈਏ, ਆ ਜਾ।
ਉਹ ਤੁਹਾਡੀ। ਲਓ ਬਾਈ, ਵੀਰ ਨੇ ਕੰਮ ਲੋਟ ਕਰਤਾ, ਵੱਢ ਕੇ ਪੱਤੀਆਂ ਜੀਆਂ
ਉਹ ਬੈਂਫਰ ਲਾਉਣਾ ਸਟੀਲ ਦਾ ਮੋਰੇ, ਦੱਸ ਇਹਨਾਂ ਨੂੰ ਕਿੰਨੇ ਦਾ ਲੱਗੂਗਾ?
ਲਾਉਣਾ।
ਹਾਂ, ਉਹ ਕਹਿੰਦਾ
ਇਹ ਸਟੀਲ ਦਾ ਬੰਪਰ ਲਾਉਣਾ।
ਪੰਜ ਕੁਆਂਟਲ ਦਾ ਹੋਣਾ ਚਾਹੀਦਾ।
ਲੈ ਪੰਜ ਕੁਇੰਟਲ ਸਟੀਲ ਕਿੱਥੇ ਲਿਆਉਂਗੇ? ਹਿੱਲ ਗਿਆ ਤੂੰ।
ਮੈਨੂੰ ਤਾਂ ਲੈ ਕੇ ਦੇ ਦੇ, ਮੈਂ ਤਾਂ ਜਿਹੀ ਜੀ ਚੀਜ਼ ਮਰਜ਼ੀ ਬਣਾ ਲਾ।
ਉਹ ਨਾੜੇ ਕਿੱਥੇ ਤੇ ਲਿਆਉਣੇ ਆ ਜਿਹੜੇ ਵਿੱਚ ਪਾਉਣੇ ਲੰਬੇ,
ਹਾਂ ਕਿਹੜੇ
ਔਰ ਰਗੜ
ਉਹਨਾਂ ਦੇ ਲੈ ਕੇ ਆਓ।
ਐ ਨਹੀਂ।
ਬਿਮਾਰ ਬੰਦੇ ਦਾ ਵੀ ਔਖਾ ਬਾਈ, ਜੁਗਾੜ ਲਾ ਕੇ ਇਹਦੇ ਵਾਸਤੇ ਬੈੱਡ ਬਣਾਇਆ, ਬਣ ਗਿਆ
ਬੁਖਾਰ ਨਾਲ ਸਰੀਰ ਝੱਲ ਕੇ ਦਿੱਤਾ, ਹੁਣ ਗਰਮੀ ਆਈ, ਹੁਣ ਹੁਣ ਸੈੱਟ ਆ।
ਨਹੀਂ ਕਿ ਹੁਣ ਠੀਕ ਆ, ਪੈਗ ਲੋਟ ਆ ਜਾਊਗਾ। ਹੁਣ ਬਾਈ ਇਹਨੂੰ ਜੁਗਾੜ ਲਾ ਕੇ ਬੈੱਡ ਆ ਬਣਾਇਆ, ਹੁਣ ਇਹ ਸਰਾਣਾ ਮੰਗਦਾ ਏ। ਜਿੰਦੂ ਸਰਾਣਾ ਲਿਆ ਓਏ,
ਆਟਾ ਪੰਜਾਹ ਉਹ ਦੇ ਦੇ।
ਉਹ ਆ ਗਿਆ। ਉਹ ਸਰਾਣੇ ਦਾ ਹੀਲਾ ਵੀ ਹੋ ਗਿਆ, ਕੰਬਲ ਵੀ ਲਿਆ ਦੇ,
ਉਹ ਸਾਰੇ ਜਗਾੜ ਲੱਗ ਗਏ, ਕੰਬਲ ਵੀ ਲਿਆ।
ਮੈਟ ਲਿਆ ਦਵਾਂ, ਖੋਲ ਕੇ ਲੈ ਲਾ ਉੱਪਰ ਸਾਲਾ।
ਦੇ ਲੈ।
ਉਹ ਲਾਓ ਲਾਓ ਯਾਰ, ਲਾਓ ਛੇਤੀ ਬਣਦਾ ਕਰੀਏ।
ਲੋ ਲਓ ਜੀ ਬਾਈ, ਲੱਗੇ ਬਕਸਾ ਲਾਉਣਾ।
ਬਾਈ ਲੁੱਟ ਲੈ ਰਾਮ ਕੜੀਏ ਨੇ। ਸਿੰਧੂ ਕਹਿੰਦਾ ਵਜਨੇ ਨੀ ਬਕਸੇ 'ਚ।
ਕਿਆ ਹੋ ਗਿਆ? ਕਿੰਨੇ ਕਿਲੋ ਦਾ?
ਦੋ ਕਿਲੋ ਦਾ ਦੋ ਸੌ ਦਾ ਹੋਇਆ ਸਾਰਾ।
ਲੈ ਇਹਦਾ ਸੈੱਟ ਹੈ ਨੀ ਸਿੰਧੂ ਪੂਰਾ ਪੂਰਾ।
ਉਹ ਆਇਆ ਯਾਰ।
ਕਿਆ ਕਰਨਾ ਬਾਈ, ਕਿੱਧਰ ਨੂੰ ਫੜਾਂ ਦੱਸ?
ਸਾਡੇ ਨੂੰ
ਲੈ ਫੜਾ ਲੈ, ਸੈੱਟ ਹੈ। ਲਓ ਜੀ ਬਾਈ, ਤੂੰ ਘਰ ਵਾਸਤੇ ਆਇਆ?
ਤੇ ਅਮਨੇ ਫੜ ਯਾਰ।
ਪੰਜ ਕਿਲੋ ਦਾ ਬਕਸਾ ਹੈ।
ਨਹੀਂ ਛੇਤੀ ਆਇਆ ਤੇਰਾ ਜੀ ਫੜ ਲਾਂਗੇ।
ਕਿਆ ਫੜਨਾ ਬਸ। ਲਓ ਜੀ ਬਾਈ, ਬੱਚਾ ਪਾਰਟੀ ਨੂੰ ਦਵਾਈ ਦਵਾਉਣ ਆਏ ਰੋਪੜ, ਜੱਗੇ ਬਾਈ ਕੋਲ ਤੇ ਮੁੜੇ ਤੇ ਉਹ ਵੀ ਡੈਕ ਨੂੰ ਬਾਈ ਲੱਗ ਜਾਣਾ ਟਾਈਮ, ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਸਿੰਧੂ ਬਾਈ ਨਾਲ ਆਇਆ ਤੇ ਫਿਰ ਅਸੀਂ ਗੱਡੀ ਉਹ ਖਿੱਚਦੀ, ਅਸੀਂ ਕਿਹਾ ਭਾਈ ਨਿਆਣੇ ਉਹ ਨਿੱਕੇ ਪਹਿਲਾਂ ਹੀ ਢਿੱਲੇ ਮਿੱਸੇ ਆ। ਹਾਂ ਪੰਮੂ ਬਾਈ, ਪੰਮੂ ਬਾਈ ਵਿਚਾਰੇ ਦੇ ਕਲੇਡੂ ਹੋ ਗਏ ਦੋਵਾਂ ਸਾਈਡ ਤੇ ਸੁੱਜ ਕੇ, ਬੋਲ ਨਹੀਂ ਹੁੰਦਾ।
ਹੂੰ ਪੰਮੂ ਦਾ ਹਾਲ ਪੁੱਛ ਕੇ ਆਏ। ਪੰਮੂ ਬਾਈ ਕਿਆ ਹਾਲ ਆ? ਹੂੰ ਪੰਮੂ ਡੱਡੂ ਡੱਡੂ ਖਾ ਲਿਆ?
ਹਾਂ ਜਸ਼ਨ, ਤੇਰੇ ਵੀ ਹੋ ਗਿਆ?
ਮੇਰੇ ਵੀ ਹੋ ਗਿਆ।
ਹਾਂ ਪੰਮੂ ਡੱਡੂ ਖਾ ਲਿਆ।
ਤੇ ਬਾਈ ਕੁਦਰਤੀ ਹੋ ਗਏ ਬਾਈ, ਇਹ ਸਮਝ ਲਓ ਇੱਕ ਤਰ੍ਹਾਂ ਦੀ ਸੀਡ ਜੀ ਉਹ ਚੱਲੀ ਵੀ ਬਾਈ, ਸਭ ਦੇ ਹੀ ਹੋਏ ਪਏ ਪਿੰਡ 'ਚ ਜਿੰਨੇ ਵੀ ਨਿਆਣੇ ਮੈਂ ਸੁਣਿਆ ਏ ਇੱਧਰ ਉੱਧਰ ਜਾ ਕੇ। ਤੇ ਲਾਗ ਪਿੰਡ ਪੈਂਦਾ ਭੈਣੀ ਬਾਈ, ਉੱਥੋਂ ਹੱਥ ਵਾਲਾ ਵੀ ਕਰਾ ਕੇ ਲੈ ਆਏ। ਤੇ ਫਿਰ ਇੱਥੇ ਸਾਨੂੰ ਦੱਸਿਆ, ਕਹਿੰਦੇ ਵੀ ਪ੍ਰਭਾਤ ਡਾਕਟਰ ਆ ਵੀ ਉਹ ਦਵਾਈ ਦਿੰਦਾ ਏ, ਦਵਾਈ ਵੀ ਦਵਾ ਲੈਂਦੇ, ਠੀਕ ਨਹੀਂ ਸਿੰਧੂ ਯਾਰ ਕਿ ਨਹੀਂ?
ਦਵਾਈ ਵੀ ਦਵਾ ਲਵਾਂਗੇ। ਹੂੰ
ਕਿਉਂਕਿ ਬਾਈ ਜੇ ਇੱਕ ਵਾਰ ਨਿਕਲ ਗਏ ਤਾਂ ਇਹਨਾਂ ਦਾ ਜਿੰਨਾ ਜ਼ੋਰ ਆ ਓਨਾ ਜ਼ੋਰ ਲਾ ਕੇ ਹਟਣਾ ਇਹਨਾਂ ਨੇ, ਕਿ ਨਹੀਂ ਸਿੰਧੂ?
ਨਹੀਂ ਉਹ ਰੋਂਦਾ ਤਾ, ਉਹਦੇ ਦਰਦ ਬਹੁਤ ਤਕਲੀਫ ਆ ਉਹਦੇ, ਹੈ ਨਾ ਪੰਮੂ?
ਹਾਂ ਤਕਲੀਫ ਹੈਗੀ ਆ ਵੀ ਐਦਾਂ ਨਹੀਂ ਹੈਗਾ ਬਾਈ, ਜੇ ਇੱਕ ਵਾਰ ਨਿਕਲ ਕੇ ਹਟ ਜਾਣੇ ਪੂਰੇ ਹੋ ਕੇ ਹਟਣੇ ਆ।
ਮੂੰਹ ਦੁਖਦਾ ਕਿ ਗਲਾ ਦੁਖਦਾ?
ਇਹ ਸਿੰਧੂ ਸੀਡ ਆ ਯਾਰ ਬਾਈ, ਜਿੱਕਣਾ ਪਹਿਲਾਂ ਕਰੋਂ ਅੱਖਾਂ ਦੀ ਚੱਲ ਪਈ ਦੀ ਉਹ ਚੀਜ਼।
ਨਹੀਂ ਹੁਣ ਕੱਦਾ ਦਰਦ ਹੁੰਦਾ ਤਾ ਇਹਦੇ।
ਤੇ ਬਾਕੀ ਬਾਈ ਆ ਗਏ ਹੁਣ ਰੋਪੜ ਸ਼ਹਿਰ 'ਚ, ਗੱਡੀ ਅਸੀਂ ਟਿਕਾਣੇ 'ਚ ਲਾਤੀ ਹਸਪਤਾਲ ਲਾਗ, ਕਿਉਂਕਿ ਬਾਈ ਬਾਜ਼ਾਰ ਮਾਰਾ ਸਿੰਧੂ ਬਹੁਤ ਔਖਾ ਯਾਰ, ਕਿਉਂਕਿ ਹੋਰ ਸਬਜ਼ੀਆਂ ਵਾਲੇ ਰੇਹੜੇ ਆ ਰੂੜੀਆਂ ਲੋਕ ਲੰਘਦੇ ਉੱਥੇ ਕਾਹਲੀ ਕਰਦੇ ਆ।
ਬਾਜ਼ਾਰ 'ਚ ਤਾਂ ਬਹੁਤ ਔਖਾ।
ਹਾਂ ਫਿਰ ਦਵਾਈ ਲੈਣੀ ਹੈ?
ਹਾਂਜੀ।
ਪੰਮੂ ਦੇ ਤਾਂ ਵਿਚਾਰੇ ਦੇ ਬਾਈ ਕੱਪੜੇ ਵੀ ਜਿਹੜੇ ਪਾਏ ਪਏ ਉਹ ਵੀ ਨਹੀਂ ਖੋਲ ਹੁੰਦੇ ਹੈਗੇ, ਦਰਦ ਹੁੰਦਾ ਇਹਦਾ ਬਾਈ, ਜਿਹਨੂੰ ਹੁੰਦੀ ਹੈ ਕਹਿੰਦੇ ਤਕਲੀਫ ਉਹੀ ਜਾਣੇ।
ਦਾ ਤਕਲੀਫ ਆ।
ਬਾਕੀ ਚੱਲਦੇ ਜੀ ਰੋਪੜ ਸ਼ਹਿਰ 'ਚ, ਸਾਡਾ ਮੇਨ ਡਾਕਟਰ ਇੱਕੇ ਬੱਚਿਆਂ ਦਾ ਕਿਹੜਾ ਸਿੰਧੂ?
ਪਰਿਵਾਰ ਡਾਕਟਰ।
ਡਾਕਟਰ ਪ੍ਰਭਾਤ। ਸਿੰਧੂ ਆਪਣੀ ਗੱਡੀ ਠੀਕ ਖੜੀ ਹੈ ਹੁਣ ਟਿਕਾਣੇ?
ਹਾਂ,
ਅਸੀਂ ਪਹਿਲਾਂ ਹੀ ਮੋੜ ਕੇ ਲਾਤੀ ਕਿਉਂਕਿ ਬਾਈ ਭਰੋਸਾ ਕੋਈ ਨਹੀਂ ਹੈਗਾ, ਬਾਅਦ ਵਿੱਚ ਗੱਡੀ ਬਰਾਬਰ ਆ ਕੇ ਖੜ ਗਈ, ਕਿਉਂਕਿ ਬੰਦਾ ਬਾਜ਼ਾਰ ਮਾ ਲੰਘ ਜਾਂਦਾ ਏ,
ਉਹਦਾ ਗੱਡੀਆਂ ਬਹੁਤ ਆ ਜਾਂਦੀਆਂ।
ਫਿਰ ਬੰਦਾ ਜਦ ਤੱਕ ਮੁੜ ਕੇ ਨਹੀਂ ਆਉਂਦਾ ਜਦ ਤੱਕ ਵੀ ਬੰਦਾ ਲੱਭਣਾ ਪੈਂਦਾ ਸੀ। ਪਹਿਲਾਂ ਹੀ ਪੱਕਾ ਇਲਾਜ ਕਰਤਾ। ਠੀਕ ਹੈ ਜੀ।
ਚੱਲੀਏ ਫਿਰ।
ਖੜਚਾ ਆਵਾਂ। ਲਓ ਜੀ ਬਾਈ, ਹੋਲੇ ਪੈਦਲ ਯਾਤਰਾ। ਇਹਨੂੰ ਬਾਜ਼ਾਰ ਵੀ ਕਹਿੰਦੇ ਭੀੜਾ ਜ਼ਿਆਦਾ, ਗੱਡੀ ਜਾਂਦੀ ਨਹੀਂ ਹੈ।
ਬਾਜ਼ਾਰ ਤੋਂ ਕਿੱਥੇ ਜਾਣੀ ਆ ਗੱਡੀਆਂ ਗੱਡੀਆਂ
ਆ ਲੱਗ ਗਈਆਂ ਬਾਈ ਸਾਰੀਆਂ ਗੱਡੀਆਂ ਲਾਈਨਾਂ 'ਚ, ਦੇਖ ਲਓ। ਹਾਂ ਵੀ ਡਾਊਨ ਸੇ ਆ ਪੈਦਲ ਯਾਤਰਾ। ਹਾਂਜੀ
ਨਾ ਬੁਲਾਈ ਆ ਯਾਰ ਉਹਨੂੰ, ਉਹਦਾ ਪਹਿਲਾਂ ਹੀ ਮੂੰਹ ਦੁਖਦਾ, ਹੋਰ ਤੂੰ ਬੁਲਾਈ ਜਾਂਦਾ।
ਕਹਤੇ ਨਾ ਭਾਈ, ਦੇਖਦੇ ਸਾਡੇ ਕਰਮਾਂ 'ਚ ਡਾਕਟਰ ਮਿਲ ਜੂਗਾ, ਡਾਕਟਰ ਮਿਲ ਜਵੇ, ਬਾਕੀ ਕੰਮ ਪਾਰ ਆਈ ਫਿਰ।
ਡਾਕਟਰ ਦਾ ਮਿਲ ਜਾਣਾ।